ਸਤਿ ਸ਼੍ਰੀ ਅਕਾਲ ਦੋਸਤੋ, ਬੱਬੂ ਮਾਨ ਦੇ ਸ਼ੋਅ ਦੇ ਵਿੱਚ ਅਜਿਹਾ ਕੀ ਹੋ ਗਿਆ ਕਿ ਕਿਰਪਾਨਾਂ ਚੱਲ ਗਈਆਂ, ਤੁਹਾਨੂੰ ਇਹ ਸਾਰੀ ਖਬਰ ਦੱਸਾਂਗੇ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਅਕਸਰ ਬੱਬੂ ਮਾਨ ਦੇ ਜੋ ਅਖਾੜੇ ਹੁੰਦੇ ਹਨ, ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਹਨਾਂ ਦੇ ਫੈਨਸ ਉਹਨਾਂ ਨੂੰ ਸੁਣਨ ਲਈ ਆਉਂਦੇ ਨੇ ਅਤੇ ਉੱਥੇ ਜੋ ਕੰਟਰੋਲ ਕਰਨਾ ਵੀ ਔਖਾ ਹੋ ਜਾਂਦਾ ਹੈ। ਅਜਿਹਾ ਹੀ ਕੁਝ ਹੋਇਆ ਹੈ ਉਹਨਾਂ ਦੇ ਇੱਕ ਅਖਾੜੇ ਦੇ ਵਿੱਚ। ਕੁਝ ਦਿਨ ਪਹਿਲਾਂ ਉਹ ਜਿੱਥੇ ਅਖਾੜਾ ਲਾਉਣ ਗਏ ਸੀ, ਉੱਥੇ ਕੁਝ ਨੌਜਵਾਨਾਂ ਦੇ ਵਿੱਚ ਆਪਸੀ ਤਕਰਾਰ ਹੋ ਗਿਆ ਅਤੇ ਉੱਥੇ ਉਹਨਾਂ ਨੇ ਕਿਰਪਾਨਾਂ ਕੱਢ ਲਈਆਂ। ਉੱਥੇ ਜ਼ਿਆਦਾ ਪ੍ਰਸ਼ਾਸਨ ਨਾ ਹੋਣ ਕਾਰਨ ਜੋ ਇਸ ਗੱਲ ਦੀ ਕਮੀ ਮਹਿਸੂਸ ਕੀਤੀ ਗਈ ਹੈ ਕਿ ਉੱਥੇ ਪੁਲਿਸ ਘੱਟ ਸੀ ਅਤੇ ਕੰਟਰੋਲ ਨਹੀਂ ਹੋਇਆ, ਭੀੜ ਜ਼ਿਆਦਾ ਸੀ। ਇਸ ਦੇ ਕਾਰਨ ਹੀ ਉੱਥੇ ਜੋ ਕਿਰਪਾਨਾਂ ਨੌਜਵਾਨਾਂ ਵੱਲੋਂ ਕੱਢੀਆਂ ਗਈਆਂ ਅਤੇ ਉੱਥੇ ਕਾਫੀ ਜ਼ਿਆਦਾ ਲੜਾਈ ਵਾਲਾ ਮਾਹੌਲ ਬਣ ਗਿਆ ਸੀ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।